ਇੱਕ ਐਸਟ੍ਰੋਲੋਜਰ ਨੇ ਦੱਸਿਆ ਸੀ, ਉਹ ਕਹਿੰਦੇ ਹਨਾ ਰਾਖੀ ਤੇ ਆਪਦੀਆਂ ਭੈਣਾਂ ਰੈੱਡ ਕਲਰ ਦੀ ਰਖੜੀ ਨਹੀਂ ਬੰਨਣੀ ਕਿਸੇ ਨੇ ਵੀ।
ਹੋਰ ਕਿਹੜੇ ਕਲਰ ਦੀ ਬੰਨਣੀ ਆ?
ਬਲੂ ਦੀ ਬੰਨ ਲਓ, ਪਰਪਲ, ਕਿਸੇ ਵੀ ਕਲਰ ਦੀ ਹੋਵੇ, ਬਸ ਕੱਲੇ ਰੈੱਡ ਕਲਰ ਦੀ ਨਾ ਹੋਵੇ, ਗ੍ਰੀਨ ਹੋਵੇ। ਹਮਾਰੀ ਰਾਖੀ ਬਹੁਤ ਸੁੰਦਰ ਸੁੰਦਰ।
ਰਖੜੀ ਬੰਨ੍ਹਣ ਆਈਆਂ ਹੈ।
ਯੈਸ। ਉਧਰ ਸਾਡਾ ਸਵਰੀਨ ਬੈਠਾ, ਉਹ ਦੇਖਦਾ ਵੀ ਕੀ ਕਰੀ ਜਾਂਦੇ, ਉਹਨੂੰ ਤਾਂ ਕੱਲਾ ਰੈਪਰ ਦੇ ਦਿਓ, ਉਸੇ ਨਾਲ ਹੀ ਖੇਡਦੀ ਆ।
ਓਏ ਸ਼ੀਨਾ।
ਹੈਲੋ ਸ਼ੀਨਾ, ਕਹਿ ਹੈਲੋ ਗਾਇਸ, ਹੈਲੋ ਗਾਇਸ ਵੀਰੇ, ਕਿ ਮੈਂ ਬਲੌਗਰ ਬਣੂੰਗਾ, ਮੇਰੇ ਬਹੁਤ ਜ਼ਿਆਦਾ ਬਲੌਗ ਆਇਆ ਕਰਨਗੇ, ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰਿਓ।
ਬਸ ਵੀ ਖਾਈ ਜਾਂਦਾ। ਕੀ ਸਬਸਕ੍ਰਾਈਬ ਕਰੋ? ਹੁਣ ਫੋਟੋਆਂ ਵੀ ਖਿੱਚਾਂ।
ਫੋਟੋ ਖਿੱਚ।
ਇੱਧਰ ਬਲੌਗ ਬਣ ਗਿਆ।
ਯੈਸ।
Savrin, Savrin ਖਾ ਗਈ ਬਰਫੀ ਤੇਰੀ।
ਹੂੰ।
ਬਰਫੀ ਦਾ ਸਵਰੀਨ ਖਾ ਗਈ।
ਕੋਈ ਨਾ, ਆ ਜਾ ਬਲੌਗ।
ਕਿਆ ਤੂੰ ਕੀ ਕਹਿੰਦੀ, ਕਿਹੜੀ ਰਖੜੀ ਬੰਨਣੀ ਚਾਹੀਦੀ ਆ?
ਇੱਕ ਐਸਟ੍ਰੋਲੋਜਰ ਨੇ ਦੱਸਿਆ ਸੀ, ਉਹ ਕਹਿੰਦੇ ਹਨਾ ਰਾਖੀ ਤੇ ਆਪਦੀਆਂ ਭੈਣਾਂ ਰੈੱਡ ਕਲਰ ਦੀ ਰਖੜੀ ਨਹੀਂ ਬੰਨਣੀ ਕਿਸੇ ਨੇ ਵੀ।
ਹੋਰ ਕਿਹੜੇ ਕਲਰ ਦੀ ਬੰਨਣੀ ਆ?
ਬਲੂ ਦੀ ਬੰਨ ਲਓ, ਪਰਪਲ, ਕਿਸੇ ਵੀ ਕਲਰ ਦੀ ਹੋਵੇ, ਬਸ ਕੱਲੇ ਰੈੱਡ ਕਲਰ ਦੀ ਨਾ ਹੋਵੇ, ਗ੍ਰੀਨ ਹੋਵੇ। ਤੇ ਕਿਉਂਕਿ ਰੈੱਡ ਮੰਗਲ ਗ੍ਰਹਿ ਚੱਲੀ ਜਾਂਦਾ, ਕਹਿੰਦੇ ਉਹ ਹਨਾ ਵੀ ਭਰਾਵਾਂ ਵਾਸਤੇ ਸ਼ੁਭ ਨਹੀਂ ਹੈਗੀ, ਉਹਦੇ ਨਾਲ ਉਹਨਾਂ ਦੇ ਜਿਹੜੇ ਕੰਮ ਆ ਸਾਰੇ ਖੜ ਜਾਣਗੇ, ਇਸ ਲਈ ਰੈੱਡ ਕਲਰ ਦੀ ਤਾਂ ਬਿਲਕੁਲ ਵੀ ਨਹੀਂ। ਮੈਂ ਵੀ ਕੁਲਦੀਪ ਨੂੰ ਦੂਜੀ ਬੰਨੀ ਆ। ਕਿਹੜੀ ਰੱਖੜੀ ਦਿਖਾਈ ਬਈ ਤੇਰੀ?
ਕਿਹੜੀ? ਬਲੂ ਕਲਰ ਦੀ ਬੰਨੀ ਆ।
ਬਲੂ ਕਲਰ ਦੀ। ਤੇ ਇੱਕ ਹੋਰ ਇਹਦੀ ਚੀਜ਼ ਮੇਨ ਆ ਦੇਖੋ, ਨਜ਼ਰ ਤੋਂ।
ਕੀ ਹੈ?
ਨਜ਼ਰ ਤੋਂ ਵੀ ਆਹ ਬਣਾਇਆਗਾ ਤੇ ਇਹਦੇ ਨਾਲ ਨਜ਼ਰ ਵੀ ਨਹੀਂ ਲੱਗਦੀ। ਇਹ ਸਪੈਸ਼ਲ ਰਖੜੀ ਆ ਜਿਹੜੀ ਸਪੈਸ਼ਲ ਬਣਵਾਈ ਆ ਮੈਂ।
ਠੀਕ ਆ। ਸਵਰੀਨ।
ਆ ਦੀਪੇ ਦੀ, ਉਹਨੂੰ ਮੈਂ ਪਿੰਕ ਲਿਆ ਕੇ ਦਿੱਤੀ ਆ, ਕੁੜੀਆਂ ਉਹਦੀ ਆ ਸੀ।
ਇਹ ਲਾਲ ਨਹੀਂ ਬੰਨਣੀ ਚਾਹੀਦੀ।
ਹਾਂ, ਰੈੱਡ ਨਹੀਂ ਬਣਨੀ। ਆ ਹੈਗੀ ਆ ਉਧਰ, ਬੰਨ ਕੇ ਆਵਾਂਗੇ ਉਧਰ ਤਾਂ।